ਉਸ ਨੇ ਇਹ ਗੱਲ ਆਖੀ, ਮਹਾਰਾਜ ਸੱਚੇ ਪਾਤਸ਼ਾਹ ਜੀਓ, ਮੈਨੂੰ ਇਹ ਗੱਲ ਦਾ ਪਤਾ ਹੈ ਵੀ ਤੁਸੀਂ ਅੱਗੇ ਜ਼ਿੰਦਗੀ ਦਾ ਰਾਹ ਦਿਖਾ ਸਕਦੇ ਹੋ। ਹੇ ਮਹਾਰਾਜ ਜੀ, ਕਿਰਪਾ ਕਰੋ। ਆਖਣ ਲੱਗਿਆ ਜੀ, ਕਠਨ ਕਰੂਰ ਤਪ ਹਉ ਕਰਾ, ਹੇ ਮਹਾਰਾਜ ਕਰਾ ਸ਼ੁਸ਼ਕ ਸ਼ਰੀਰ ਵਿਸ਼ਾਲਾ।
ਨਾਸਨ ਮਨ
ਮਹਾਰਾਜ ਮੈਂ ਬੜਾ ਕਠਿਨ ਤਪ ਕੀਤਾ ਜੀ, ਐਵੇਂ ਨਹੀਂ ਜੀ, ਬੜਾ ਤਪ ਕੀਤਾ ਔਰ ਇੰਨਾ ਕੀਤਾ ਵੀ ਸਰੀਰ ਵੀ ਕਮਜ਼ੋਰ ਹੋ ਗਿਆ। ਸਿਮਰਨ ਕਰਨ ਨਾਲ ਸ਼ੁਰੂਆਤ ਹੈ ਕਿ ਸਰੀਰ ਦਾ ਸਿਮਰਨ ਵਾਲੇ ਦੀ ਨਿਸ਼ਾਨੀ ਹੈ ਕਿ ਜਦੋਂ ਜਿਉਂ-ਜਿਉਂ ਸਿਮਰਨ ਕਰੇਗਾ ਸਿਮਰਨ ਕਰੇਗਾ ਤੇ ਸਰੀਰ ਕੁਦਰਤੀ ਤੌਰ ਤੇ ਪਹਿਲੇ ਪੈਰ ਸਰੀਰ ਤੇ ਜ਼ੋਰ ਪੈਂਦਾ। ਜਦੋਂ ਫਿਰ ਸੁਰਤ ਚੱਲ ਪਵੇ, ਸਿਮਰਨ ਟਿਕ ਜਾਵੇ ਅੰਦਰ, ਫਿਰ ਵੱਖਰੀ ਗੱਲ ਹੈ। ਨਹੀਂ, ਮਹਾਂਪੁਰਖਾਂ ਨੂੰ ਪੜ੍ਹ ਕੇ ਦੇਖੋ ਜੀਵਨ, ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੀਆਂ ਤਸਵੀਰਾਂ ਮਿਲਦੀਆਂ ਜਦੋਂ ਮਹਾਂਪੁਰਖਾਂ ਨੇ ਤਪ ਕੀਤਾ ਕਠਨ, ਤੇ ਇਦਾਂ ਜਿੱਦਾਂ ਸੁੱਕਾ ਡੱਕਾ ਹੁੰਦਾ ਇਦਾਂ ਹੋ ਗਏ ਸੀ ਮਹਾਂਪੁਰਖ। ਮਹਾਂਪੁਰਖ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਮਹਾਂਪੁਰਖ ਬਾਬਾ ਆਨੰਦ ਸਿੰਘ ਜੀ ਤੇ ਗੁਰੂ ਨਾਨਕ ਸਾਹਿਬ ਬਾਰੇ ਵੀ ਭਾਈ ਗੁਰਦਾਸ ਜੀ ਨੇ ਆਖਿਆ, ਅੱਕ ਰੇਤ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਬਾਬਾ ਪੈਦਾ ਸੱਚ ਖੰਡ ਨੌ ਨਿਧ ਨਾਮ ਗਰੀਬੀ ਪਾਈ। ਮਹਾਰਾਜ ਨੇ ਭਾਈ ਗੁਰਦਾਸ ਨੇ ਆਖਿਆ ਵੀ ਐਸੀ ਤਪਨ ਕਠਨ ਤਪੱਸਿਆ ਕਰਨੀ ਪੈਂਦੀ ਹੈ। ਉਸ ਨੇ ਆਖਿਆ, ਮਹਾਰਾਜ ਜੀ ਮੈਂ ਬਹੁਤ ਕਠਿਨ ਤਪੱਸਿਆ ਕੀਤੀ, ਸਰੀਰ ਵੀ ਕਮਜ਼ੋਰ ਕਰ ਲਿਆ ਜੀ।
ਨਾਸਨ ਮਨ ਕੀ ਬਾਸਨਾ ਜਤਨ ਕੀਨ ਚਿਰਕਾਲ।
ਮਹਾਰਾਜ ਮਨ ਦੀ ਵਾਸਨਾ ਨੂੰ ਨਾਸ਼ ਕਰਨ ਵਾਸਤੇ ਬੜਾ ਯਤਨ ਕੀਤਾ ਜੀ,
ਚੌਪਈ ਇਕ ਛਿਨ ਮਨ ਨ ਹੋਵਤ ਇਸਥਿਰ।
ਪਰ ਮਹਾਰਾਜ ਬੜਾ ਤਪ ਕੀਤਾ, ਪਰ ਮੇਰਾ ਮਨ ਕਦੇ ਵੀ ਇੱਕ ਛਿਨ ਵਾਸਤੇ ਟਿਕਿਆ ਨਹੀਂ। ਮਨ ਦਾ ਟਿਕ ਜਾਣਾ ਹੀ ਮਹਾਂਪੁਰਖ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਆਪਣੀ ਇੱਕ ਜੀਵਨ ਡਾਇਰੀ ਅੰਦਰ ਲਿਖਿਆ, ਕਹਿੰਦੇ ਜੇ ਮਨ ਥੋੜਾ ਜਿਹਾ ਸਮਾਂ ਟਿਕ ਜਾਵੇ ਉਹਨੂੰ ਸਮਾਧੀ ਕਹਿੰਦੇ ਆ। ਜੇ ਮਨ ਟਿਕ ਜਾਵੇ ਤੇ ਉਹ ਸਮਾਧੀ ਹੋ ਜਾਂਦੀ ਹੈ। ਇੱਕ ਛਿਨ ਮਨ ਨਹਿ ਹੋਵਤ ਸਥਿਰ। ਮਹਾਰਾਜ ਇਹਨੂੰ ਕਹਿਣ ਲੱਗਿਆ, ਮਹਾਰਾਜ ਮੇਰੀ ਕਦੇ ਸਮਾਧੀ ਨਹੀਂ ਲੱਗੀ ਜੀ, ਮਨ ਨਹੀਂ ਟਿਕਿਆ ਜੀ। ਉਹਨੂੰ ਕਹਿੰਦੇ ਆ ਨਿਰਵਿਕਲਪ ਸਮਾਧੀ। ਇੱਕ ਹੁੰਦੀ ਆ ਸਾਵਿਕਲਪ ਸਮਾਧੀ। ਸਮਾਧੀਆਂ ਤਾਂ ਤੁਹਾਡੀਆਂ ਵੀ ਲੱਗੀਆਂ ਹੁਣ, ਇਹ ਸਾਡੀਆਂ ਸਾਵਿਕਲਪ ਸਮਾਧੀਆਂ। ਨਾਲ ਨਾਲ ਸਾਡੇ ਮਨ ਅੰਦਰ ਵਿਕਲਪ ਫੁਰਨੇ ਉੱਠੀ ਜਾਂਦੇ ਆ, ਵੀਡੀਓ ਚੱਲੀ ਜਾਂਦੀ ਹੈ, ਦਿਖੀ ਜਾਂਦਾ, ਪਰ ਨਿਰਵਿਕਲਪ ਕੀ ਹੁੰਦੀ ਹੈ? ਨਿਰਵਿਕਲਪ ਸਮਾਧੀ ਦੇ ਅੰਦਰ ਕੋਈ ਫੁਰਨਾ ਨਹੀਂ। ਉਸ ਤੋਂ ਅੱਗੇ ਹੁੰਦੀ ਹੈ ਸੁੰਨ ਸਮਾਧ। ਸੁੰਨ ਸਮਾਧ ਸਮਾਧੀ ਉਦੋਂ ਲੱਗਦੀ ਹੈ ਜਦੋਂ ਕਿਸੇ ਬੰਦੇ ਦਾ ਅਨਹਦ ਸ਼ਬਦ ਦੇ ਨਾਲ ਪਰਚਾ ਪੈ ਜਾਵੇ। ਆਖਣ ਲੱਗਿਆ, ਮਹਾਰਾਜ ਮੇਰੇ ਮਨ ਨੂੰ ਕਦੇ ਟਿਕਾ ਨਹੀਂ ਮਿਲਿਆ ਜੀ।
ਚੰਚਲ ਅਤ ਹੀ ਦੀਪ ਸਿਖਾ ਸਰ।
ਮਹਾਰਾਜ ਮੇਰਾ ਮਨ ਬੜਾ ਭਟਕਦਾ ਜੀ, ਏਦਾਂ ਭਟਕਦਾ ਜਿਵੇਂ ਦੀਪ ਸਿਖਾ ਸਿਰ, ਦੀਵੇ ਦੀ ਲਾਟ ਦੀਵੇ ਦੀ ਲਾਟ ਕਦੇ ਟਿਕਦੀ ਨਹੀਂ ਹੈ, ਏਦਾਂ ਹਿੱਲੀ ਹੋ ਜਾਂਦੀ ਹੈ। ਕਹਿਣ ਲੱਗਿਆ ਮਹਾਰਾਜ ਇਹ ਮੇਰਾ ਮਨ ਏਦਾਂ ਭਟਕਦਾ ਰਿਹਾ ਜੀ।
ਮਨ ਕੋ ਨਾਸ ਹੋਏ ਜਿਸ ਰੀਤੀ,
ਮਹਾਰਾਜ ਜੀ ਜਿਸ ਤਰ੍ਹਾਂ ਮਨ ਮੇਰੇ ਦਾ ਨਾਸ਼ ਹੋ ਜਾਵੇ, ਭਾਵ ਮਨ ਨੂੰ ਟਿਕਾ ਹੋ ਜਾਵੇ,
ਸੋ ਉਪਦੇਸ਼ ਦੇਹੁ ਯੁਤ ਪ੍ਰੀਤੀ।
ਉਹ ਉਪਦੇਸ਼ ਮੈਨੂੰ ਦਿਓ ਜੀ।
ਸੁਣਤੀ ਨਾਨਕ ਬਚਨ ਉਚਾਰੇ,
ਸੁਣ ਕੇ ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ।
ਮਰੈ ਨਾ ਰਹਿ ਬਰਮੀ ਕੇ ਮਾਰੇ।
ਮਹਾਰਾਜ ਕਹਿਣ ਲੱਗੇ ਗੱਲ ਤੇਰੀ ਬਿਲਕੁਲ ਠੀਕ ਹੈ ਸ਼ਮਸ ਤਬਰੇਜ਼, ਤੈਂ ਬੜਾ ਤਪ ਕੀਤਾ, ਬੜੀ ਸਰੀਰ ਸਾਧਿਆ, ਸਾਧਨਾ ਕੀਤੀ, ਪਰ ਇਹ ਗੱਲ ਹੈ ਸਰੀਰ ਸਾਧਣਾ ਪੈਂਦਾ ਜ਼ਰੂਰ, ਇੰਦਰੀਆਂ ਤੇ ਵਸ ਕਰਨਾ ਪੈਂਦਾ ਹੈ, ਪਰ ਕੱਲਾ ਸਰੀਰਕ ਸਾਧਨਾ ਤੇ ਜ਼ੋਰ ਦੇ ਦੇਣਾ ਹੀ ਅਧਿਆਤਮਿਕ ਦਾ ਮਾਰਗ ਨਹੀਂ। ਇਹ ਗੱਲ ਵੀ ਨਹੀਂ ਕਿ ਸਰੀਰ ਨੂੰ ਸਾਧਣਾ ਹੀ ਨਹੀਂ, ਜੋ ਮਰਜ਼ੀ ਕਰੋ। ਮਹਾਰਾਜ ਨੇ ਕਿਹਾ ਤਾਂ ਢਿੱਗ ਇਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੇ ਦੁਸ਼ਮਣ ਹੇਤ। ਢਿੱਗਾ ਇਹ ਜੇ ਸਰੀਰ ਤੇ ਜੇ ਤੂੰ ਖਾ ਪੀ ਕੇ ਵਧਾ ਲਿਆ, ਨਾਮ ਹੀ ਨਾ ਜਪਿਆ। ਪਰ ਜੇ ਸਿਮਰਨ ਕਰਦਾ ਹੈ ਸਰੀਰ, ਸਰੀਰ ਤੋਂ ਬਿਨਾਂ ਤਾਂ ਬੰਦਗੀ ਪਹਿਲਾਂ ਪਹਿਲ ਕਰੇ ਨਹੀਂ ਜਾ ਸਕਦੀ। ਮਨ ਵੀ ਤਾਂ ਸਰੀਰ ਦੇ ਅੰਦਰ ਹੀ ਹੈ ਨਾ, ਸਰੀਰ ਦੇ ਅੰਦਰ ਮਨ ਹੈ, ਤੇ ਜਦੋਂ ਸਰੀਰ ਅਸੀਂ ਟਿਕਾਵਾਂਗੇ ਫਿਰ ਮਨ ਟਿਕੇਗਾ। ਜੇ ਅਸੀਂ ਆਖੀਏ ਜੀ ਅਸੀਂ ਤਾਂ ਸੁੱਤੇ ਹੀ ਪਏ ਰਹਿੰਦੇ ਹਾਂ, ਸਮਾਧੀਆਂ ਲੱਗੀਆਂ ਰਹਿੰਦੀਆਂ ਸਾਡੀਆਂ, ਉਹ ਤਾਂ ਕਿਸੇ ਭਾਗਾਂ ਵਾਲਾ ਕੋਈ ਬਹੁਤ ਪਹੁੰਚਿਆ ਹੋਇਆ ਹੋਵੇ ਤੇ ਉਹ ਸੁੱਤਾ ਵੀ ਕਿਆ ਸਵਣਾ ਕਿਆ ਜਾਗਣਾ ਗੁਰਮੁਖ ਤੇ ਪ੍ਰਵਾਨ, ਨਹੀਂ ਤਾਂ ਜਾਗਣਾ ਪੈਂਦਾ, ਸਰੀਰ ਨੂੰ ਵੀ ਸਾਂਭਣਾ ਪੈਂਦਾ। ਪਰ ਕੱਲਾ ਸਰੀਰ ਨੂੰ ਸਾਧਣਾ, ਬਾਂਹ ਉੱਤੇ ਚੁੱਕ ਲੈਣੀ, ਖੜੇ ਰਹਿਣਾ, ਜਲ ਧਾਰੇ ਕਰ ਲੈਣਾ, ਕੇਵਲ ਸਰੀਰਕ ਸਾਧਨਾ ਔਰ ਮਨ ਤੇ ਕੰਟਰੋਲ ਨਾ ਕਰਨਾ, ਸਿਮਰਨ ਨਾ ਕਰਨਾ। ਮਹਾਰਾਜ ਕਹਿੰਦੇ ਇਹ ਤਾਂ ਗੱਲ ਉਹ ਆ, ਸੁਨ ਸ਼੍ਰੀ ਨਾਨਕ ਬਚਨ ਉਚਾਰੇ, ਮਰੈ ਨਾ ਅਹੈ ਬਰਮੀ ਕੇ ਮਾਰੇ। ਮਹਾਰਾਜ ਕਹਿੰਦੇ ਕੋਈ ਬੰਦਾ ਬਰਮੀ ਮਾਰੇ ਸੱਪ ਨਾ ਮੂਆ, ਸੱਪ ਦੀ ਖੁੱਡ ਉੱਤੇ ਖੜ ਜਾਵੇ ਤੇ ਬਾਹਰ ਜਾ ਕੇ ਖੁੱਡ ਦੇ ਉੱਤੇ ਹੀ ਮਾਰੀ ਜਾਵੇ ਸੋਟੀਆਂ ਕਿ ਸੱਪ ਮਰ ਜਾਵੇਗਾ। ਮਹਾਰਾਜ ਕਹਿੰਦੇ ਉਹਦੀ ਬਰਮੀ ਦੀ ਲੋੜ ਹੈ, ਸੱਪ ਤਾਂ ਬਰਮੀ ਚੋਂ ਹੀ ਨਿਕਲੇਗਾ, ਪਰ ਉਹਦਾ ਇੰਤਜ਼ਾਰ ਕਰੋ ਜਦੋਂ ਸੱਪ ਨਿਕਲੇਗਾ ਤਾਂ ਮਰੇਗਾ ਉਹ ਸੱਪ। ਕੱਲੇ ਬਰਮੀ ਨੂੰ ਮਾਰਿਆ ਨਹੀਂ ਸੱਪ ਮਰਨਾ। ਏਦਾਂ ਹੀ ਸਰੀਰ ਦੇ ਅੰਦਰ ਹੀ ਮਨ ਹੈ, ਪਰ ਕੱਲਾ ਸਰੀਰਕ ਸਾਧਨਾ ਨਾਲ ਮਨ ਨਹੀਂ ਸਾਧਿਆ ਜਾਣਾ। ਮਹਾਰਾਜ ਕਹਿੰਦੇ ਮਨ ਦੀ ਸਾਧਨਾ ਅੰਦਰ ਦੀ ਸਾਧਨਾ, ਸਰੀਰ ਦੀ ਸਾਧਨਾ ਇੰਨੀ ਹੈ ਵੀ ਤੁਸੀਂ ਸੱਪ ਮਾਰਨਾ ਹੋਵੇ, ਫੜਨਾ ਹੋਵੇ ਤੇ ਤੁਹਾਨੂੰ ਬਰਮੀ ਕੋਲ ਜਾਣਾ ਪਵੇਗਾ, ਬਰਮੀ ਬਿਨਾਂ ਸੱਪ ਨਹੀਂ ਮਿਲਣਾ। ਪਰ ਇਹ ਗੱਲ ਜ਼ਰੂਰ ਹੈ ਵੀ ਬਰਮੀ ਹੀ ਉਹ ਖਾਡੀ ਸੱਪ ਨਹੀਂ ਹੈ, ਸੱਪ ਕੋਈ ਹੋਰ ਚੀਜ਼ ਹੈ। ਮਹਾਰਾਜ ਕਹਿੰਦੇ ਏਦਾਂ ਹੀ ਤਨ ਅਤੇ ਮਨ ਦੋਹਾਂ ਦੀ ਸਾਧਨਾ ਬੜੀ ਜ਼ਰੂਰੀ ਹੈ।
ਮੰਤਰਨ ਸੋ ਬਸ ਹੋਵਤ ਸੋ,
ਇਹ ਜਿਹੜਾ ਮਨ ਹੈ, ਇਹ ਸ਼ਮਸ ਤਬਰੇਜ਼, ਇਹ ਜਿੱਦਾਂ ਸੱਪ ਨੂੰ ਮੰਤਰ, ਗਾਰੜੂ ਮੰਤਰ ਨਾਲ ਸੱਪ ਦੇ ਮੰਤਰ ਨਾਲ ਬਸ ਕਰਨਾ ਪੈਂਦਾ, ਏਦਾਂ ਮਨ ਨੂੰ ਵੀ ਬਸ ਕਰਨਾ ਪੈਂਦਾ ਹੈ।
ਔਰ ਉਪਾਉ ਨਾ ਤਾ ਕੋ ਕੋਈ।
ਇਹਦਾ ਹੋਰ ਕੋਈ ਉਪਾਅ ਨਹੀਂ ਹੈ।
ਤਪ ਸਾਧੇ ਮਨ ਬਸ ਨਹਿ ਆਵਹਿ।
ਕੱਲਾ ਸਰੀਰਕ ਤਪ ਕੱਲਾ ਹੀ, ਕੇਵਲ ਇਹ ਨਹੀਂ ਵੀ ਸਰੀਰਕ ਤਪ ਦੀ ਕੋਈ ਸਿੱਖ ਧਰਮ ਵਿੱਚ ਕੋਈ ਲੋੜ ਹੀ ਨਹੀਂ। ਕਈ ਅੱਜ ਕੱਲ੍ਹ ਸਾਡੇ ਵਿੱਚ ਜੰਮ ਪਏ ਜੀ, ਲੋੜ ਹੀ ਨਹੀਂ ਜੀ, ਮਨ ਸ਼ੁੱਧ ਹੋਣਾ ਚਾਹੀਦਾ। ਮਨ ਸ਼ੁੱਧ ਹੋ ਗਿਆ ਤੇਰਾ, ਸਰੀਰ ਤਾਂ ਤੈਨੂੰ ਸ਼ੁੱਧ ਨਹੀਂ ਹੈ ਤੇਰੇ ਦੀ। ਸਰੀਰ ਕੀ ਕਰਦਾ, ਤੇਰੀਆਂ ਅੱਖਾਂ ਕਿੱਥੇ ਨੇ, ਤੇਰੀ ਜੀਭ ਕੀ ਬੋਲਦੀ ਹੈ, ਤੇਰਾ ਕੰਨ ਕੀ ਹੈ? ਤੂੰ ਸਰੀਰ ਨੂੰ ਤਾਂ ਟਿਕਾ ਨਹੀਂ ਸਕਦਾ ਦੋ ਮਿੰਟ ਵਾਸਤੇ, ਤੇ ਮਨ ਨੂੰ ਕਿੱਦਾਂ ਟਿਕਾਵੇਂਗਾ? ਗੱਲਾਂ ਮਾਰਨੀਆਂ ਸੌਖੀਆਂ, ਉੱਠਿਆ ਤੇਰੇ ਤੋਂ ਜਾਂਦਾ ਨਹੀਂ, ਉੱਠਦਾ ਤੂੰ ਹੈ ਨਹੀਂ, ਸਰੀਰ ਤੇਰਾ ਇੰਨਾ ਅਵੇਸਲਾ ਹੋ ਗਿਆ ਤੇ ਕਹਿਣਾ ਜੀ ਮੇਰਾ ਤਾਂ ਮਨ ਤੇ ਵਸ ਹੋ ਗਿਆ। ਇਹ ਤਾਂ ਗੱਲਾਂ ਕਰਨ ਵਾਲੇ ਨੇ। ਸਰੀਰਕ ਮਰਿਆਦਾ ਵੀ ਕਿਸੇ ਹੱਦ ਤੱਕ ਜ਼ਰੂਰੀ ਹੈ। ਜੇ ਸਰੀਰਕ ਮਰਿਆਦਾ ਦੀ ਕੋਈ ਲੋੜ ਨਾ ਹੁੰਦੀ ਤੇ ਦਸਮ ਪਾਤਸ਼ਾਹ ਨੂੰ ਅੰਮ੍ਰਿਤ ਛਕਣ ਦੀ ਲੋੜ ਨਹੀਂ ਸੀ, ਕਿਉਂਕਿ ਮਹਾਰਾਜ ਦਸਮ ਪਾਤਸ਼ਾਹ ਦਾ ਮਨ ਬੜਾ ਸ਼ੁੱਧ ਸੀ। ਉਦੋਂ ਸ਼ੁੱਧ ਮਨ ਕਿਹਦਾ ਹੋ ਸਕਦਾ ਹੈ? ਪੰਜਾਂ ਪਿਆਰਿਆਂ ਦਾ ਮਨ ਤਾਂ ਗੁਰੂ ਦਾ ਹੋ ਚੁੱਕਿਆ ਸੀ, ਉਹਨਾਂ ਨੇ ਮਹਾਰਾਜ ਨੂੰ ਸਰੀਰ ਦੇ ਦਿੱਤਾ, ਅਰਪਣ ਕਰ ਦਿੱਤਾ, ਉਹਨਾਂ ਨੂੰ ਅੰਮ੍ਰਿਤ ਛਕਾਉਣ ਦੀ ਕੀ ਲੋੜ ਸੀ? ਸਰੀਰਕ ਮਰਿਆਦਾ ਵੀ ਮਰਿਆਦਾ ਹੈ, ਪਰ ਮਾ ਉਹ ਦੋਹੇ, ਕਿਉਂਕਿ ਤਨ ਔਰ ਮਨ ਦੋ ਚੀਜ਼ਾਂ ਕਰਕੇ ਅਸੀਂ ਜਿਉਂਦੇ ਹਾਂ, ਸਰੀਰ ਅਤੇ ਰੂਹ। ਕੋਈ ਆਖੇਗਾ ਵੀ ਮੈਂ ਤਾਂ ਰੂਹਾਨੀਅਤ ਤੌਰ ਤੇ ਜਿਉਣਾ, ਸਰੀਰ ਦੀ ਲੋੜ ਹੀ ਨਹੀਂ, ਫਿਰ ਕਿਉਂ ਸਰੀਰ ਦੀ ਲੋੜ ਹੈ? ਜੇ ਰੂਹ ਵੀ ਹੈ ਤਾਂ ਸਰੀਰ ਦੇ ਅੰਦਰ ਹੈ, ਤਾਂ ਹੀ ਮਨੁੱਖ ਹੈ। ਇੱਕ ਗੱਲ ਸਮਝ ਲਿਓ, ਜਿਹੜਾ ਮਨੁੱਖ ਸ਼ਬਦ ਹੈ ਨਾ, ਇਹ ਸੰਸਕ੍ਰਿਤ ਦਾ ਸ਼ਬਦ ਹੈ, ਇਹ ਬਣਿਆ ਮਨ ਜਮਾ ਸ਼ੈ। ਸ਼ੈ ਨਾਮ ਹੈ ਸਰੀਰ ਦਾ, ਮਨ ਨਾਮ ਹੈ ਮਨ, ਰੂਹ ਕਹਿ ਲੋ। ਮਨ ਫਾਰਸੀ ਦਾ ਲਫ਼ਜ਼ ਹੈ, ਮਨ ਹੁੰਦਾ ਮੇਰਾਪਨ, ਆਪਣਾਪਨ। ਮਨ ਅਤੇ ਸਰੀਰ ਦੋਹਾਂ ਨੂੰ ਜੋੜ ਕੇ ਬਣਦਾ ਮਨੁੱਖ। ਜੇ ਮਨ ਨਹੀਂ ਤਾਂ ਫਿਰ ਕੱਲਾ ਸਰੀਰ ਹੈ, ਜੇ ਸਰੀਰ ਨਹੀਂ ਤਾਂ ਕੱਲਾ ਮਨ ਹੈ, ਤਾਂ ਮਨੁੱਖ ਨਹੀਂ ਹੋ ਸਕਦਾ। ਜੇ ਦੋਵੇਂ ਚੀਜ਼ਾਂ ਇਕੱਠੀਆਂ ਨੇ, ਮਨ ਔਰ ਸਰੀਰ, ਫਿਰ ਮਨੁੱਖ ਕਹਾ ਸਕਦਾ। ਮਨ ਕੱਲਾ ਦੇਵਤਿਆਂ ਕੋਲ ਹੈ, ਸਰੀਰ ਕੱਲਾ ਦੇਵਤਿਆਂ ਕੋਲ ਹੈ। ਜਿਹਦੇ ਕੋਲ ਕੱਲਾ ਸਰੀਰਕ ਜ਼ੋਰ ਹੋਵੇ, ਮਾਨਸਿਕ ਸੋਝੀ ਨਾ ਹੋਵੇ, ਉਹਨੂੰ ਕਹਿੰਦੇ ਆ ਇਹ ਤਾਂ ਭੂਤ ਹੈ, ਜਾਂ ਕਹਿ ਲਈਏ ਇਹ ਤਾਂ ਦੈਂਤਾਂ ਵਾਲੇ ਕੰਮ ਕਰਦਾ, ਸਰੀਰ ਹੈ, ਅਕਲ ਨਹੀਂ ਹੈ। ਜੇ ਕੱਲੀ ਅਕਲ ਹੋਵੇ, ਸਰੀਰ ਨਾ ਹੋਵੇ, ਫਿਰ ਕੁਝ ਵੀ ਨਹੀਂ ਕਰ ਸਕਦਾ। ਫਿਰ ਉਹਨੂੰ ਬੁੱਧੀ ਦੇ ਤਲ ਤੇ ਹੋਵੇ, ਪਰ ਸਰੀਰ ਹੁੰਦਾ ਹੈ। ਪਰ ਇਹ ਦੇਹੀ ਨੂੰ ਦੇਵਤੇ ਵੀ ਲੋਚਦੇ ਹੈ। ਬਾਣੀ 'ਚ ਲਿਖਿਆ ਨਾ, ਕਾਰਨ ਇਸ ਦੇਹੀ ਦੇ ਅੰਦਰ ਸਰੀਰ ਸਰੀਰ ਵੀ ਹੈ ਔਰ ਮਨ ਵੀ, ਭਾਵ ਬੁੱਧੀ ਦੇ ਤੌਰ ਤੇ ਅਕਲ ਕਰਕੇ ਦੇਵਤੇ ਵੀ ਹੈ ਔਰ ਸਰੀਰਕ ਜਿੱਦਾਂ ਬਲ ਕਰਕੇ ਉਹ ਮਨੁੱਖ ਵੀ ਹੈ, ਸਰੀਰ ਵੀ ਹੈ। ਤਾਂ ਕਰਕੇ ਇਹ ਦੇਹ ਸਫਲ ਹੋ ਜਾਂਦੀ ਹੈ, ਨਾਮ ਜਪਿਆ ਜਾਂਦਾ ਸਰੀਰ ਦੇ ਅੰਦਰ। ਮਨੁੱਖ ਮਨ ਅਤੇ ਸਰੀਰ ਦੋਹਾਂ ਨੂੰ ਜੋੜ ਕੇ, ਜੇ ਇਕੱਲੀ ਰੂਹ ਹੈ ਤਾਂ ਫਿਰ ਉਹ ਮਨੁੱਖ ਨਹੀਂ। ਜੇ ਇਕੱਲਾ ਸਰੀਰ ਹੈ ਫਿਰ ਵੀ ਉਹ ਮਨੁੱਖ ਨਹੀਂ। ਤੇ ਤਦੇ ਤਾਂ ਮਹਾਰਾਜ ਨੇ ਆਖਿਆ, ਜਿਨ੍ਹਾਂ ਕੋਲ ਅਕਲ ਨਹੀਂ ਕਰਤੂਤ ਪਸ਼ੂ ਕੀ ਮਾਨਸ ਜਾਤ, ਉਹਨਾਂ ਨੂੰ ਪਸ਼ੂ ਵੀ ਆਖ ਦਿੱਤਾ, ਕਿਉਂਕਿ ਉਹਨਾਂ ਕੋਲ ਅਕਲ ਹੀ ਨਹੀਂ ਉਹੋ ਜਿਹੀ ਮਨੁੱਖਾਂ ਵਾਲੇ। ਦੋਵੇਂ ਚੀਜ਼ਾਂ ਨੂੰ ਜੋੜਨਾ। ਮਹਾਰਾਜ ਕਹਿਣ ਲੱਗੇ, ਤਪ ਸਾਧੇ ਮਨ ਬਸ ਨਾ ਆਵੈ। ਕੱਲਾ ਸਰੀਰਕ ਤਪ ਕਰਨ ਨਾਲ ਮਨ ਨਹੀਂ ਵਸ ਆਉਂਦਾ। ਹਾਂ, ਜੇ ਕੋਈ ਆਖੇ ਜੀ ਸਰੀਰ ਨਾਲ ਜੋ ਮਰਜ਼ੀ ਕਰੋ, ਅੱਜ ਹੋ ਰਿਹਾ ਐਸਾ, ਮਨ ਸ਼ੁੱਧ ਹੋਣਾ ਚਾਹੀਦਾ, ਇਹ ਵੀ ਗੁਰਮਤਿ ਦਾ ਰਾਹ ਨਹੀਂ ਹੈ। ਗੁਰਮਤਿ ਦਾ ਰਾਹ, ਜੇ ਤੂੰ ਮਨ ਕਰਕੇ ਗੱਲਾਂ ਕਰਦਾ, ਫਿਰ ਤਨ ਕਰਕੇ ਰੋਟੀ ਕਿਉਂ ਖਾਨਾ? ਜੇ ਤਨ ਕਰਕੇ ਤੈਨੂੰ ਕੱਪੜੇ ਦੀ ਲੋੜ ਹੈ, ਤਨ ਕਰਕੇ ਤੈਨੂੰ ਚੀਜ਼ਾਂ ਦੀ ਲੋੜ ਹੈ, ਤਾਂ ਤਨ ਕਰਕੇ ਤੈਨੂੰ ਫਿਰ ਜਿਹੜੀ ਗੁਰਮਤਿ ਦੀ ਮਰਿਆਦਾ ਉਹ ਵੀ ਨਿਭਾਉਣੀ ਪਵੇਗੀ। ਜਦੋਂ ਤੂੰ ਮਨ ਤੌਰ ਤੇ ਸਰੀਰ ਤੇਰਾ ਨਾ ਰਿਹਾ, ਫਿਰ ਮਨ ਮਨ ਤੌਰ ਦੇ ਉੱਤੇ ਮਾਰੀ ਗਈ ਉਡਾਰੀਆਂ ਜਿੰਨੀਆਂ ਮਾਰਨੀਆਂ। ਜਦੋਂ ਸਰੀਰ ਚ ਤਾਂ ਸਰੀਰ ਦੀ ਮਰਿਆਦਾ, ਮਾਨਸਿਕ ਤੌਰ ਦੇ ਉੱਤੇ, ਆਤਮਿਕ ਤੌਰ ਤੇ ਤਾਂ ਤੇਰੀ ਉਹ ਰੂਹਾਨੀਅਤ ਉਹ ਵੱਖਰੀ ਖੇਡ ਹੈ। ਮਹਾਰਾਜ ਕਹਿਣ ਲੱਗੇ, ਦੋਹੇ ਮਰਿਆਦਾ ਸਾਧਣੀਆਂ ਪੈਣਗੀਆਂ।
ਤਿਉ ਤਿਉ ਚਾਹਤ ਮਾਨ ਬੜਾਈ।
ਮਨ ਚੰਚਲ ਦਸ ਨੂੰ ਦਿਸਤਾਵਾ। ਮਹਾਰਾਜ ਕਹਿੰਦੇ ਮਨ ਦਸੇ ਦਸ਼ਾਵਾਂ ਵਿੱਚ ਡੋਲਦਾ ਹੈ ਅਤੇ ਜਿਉਂ-ਜਿਉਂ ਮਨ ਦੌੜਦਾ ਹੈ ਤਿਉਂ-ਤਿਉਂ ਇਹ ਆਪਣੀ ਉਸਤਤੀ ਚਾਹੁੰਦਾ ਹੈ।
ਜਿਉ ਜਿਉ ਤਪ ਕਰ ਹਵਾ ਹਿਤ ਲਾਈ।
ਮਹਾਰਾਜ ਕਹਿੰਦੇ ਵੀ ਸਰੀਰਕ ਤਪ ਵੀ ਕਿਸੇ ਹੱਦ ਤੱਕ ਜ਼ਰੂਰੀ ਹੈ, ਪਰ ਜੇਕਰ ਸਰੀਰਕ ਤਪ ਕਰਕੇ ਮਨ ਹੰਕਾਰ ਵਿੱਚ ਹੋ ਜਾਵੇ, ਆਪਣੀ ਵਡਿਆਈ ਚਾਹੇ, ਤਾਂ ਮਹਾਰਾਜ ਕਹਿੰਦੇ ਫਿਰ ਮਨ ਭਟਕਣਾ ਵਿੱਚ ਪੈ ਜਾਂਦਾ ਹੈ।
ਦੋਹਰਾ। ਸਤਿਗੁਰ ਸ਼ਬਦ ਵਿਚਾਰਨ, ਮੰਤਰ ਪਛਾਨੋ ਸੋਏ।
ਕਹਿਣ ਲੱਗਿਆ ਮਹਾਰਾਜ ਜੀ ਫਿਰ ਕਿੱਦਾਂ ਮਨ ਵਸ 'ਚ ਕਿਵੇਂ ਆਵੇ? ਮਹਾਰਾਜ ਕਹਿੰਦੇ ਮਨ ਵਸ 'ਚ ਏਦਾਂ ਆਉਂਦਾ, ਸਰੀਰ ਨਾਲ ਬੈਠ ਕੇ ਚੌਂਕੜਾ ਮਾਰੋ, ਫਿਰ ਪਹਿਲਾਂ ਸਰੀਰ ਦਾ ਧਿਆਨ ਲਿਜਾਂਦਿਆਂ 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 ਜਿਹੜੀ ਚੀਜ਼ ਅੰਦਰੋਂ ਨਾਮ ਜਪਦੇ ਆ, ਜੀਭ ਨਾਲ ਨਾਮ ਜਪਣਾ ਆਉਂਦਾ ਨਾ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਏਦਾਂ ਮਹਾਰਾਜ ਕਹਿੰਦੇ ਨਾਮ ਜਪਣਾ, ਮੰਤਰਨ ਗੁਰ ਆਰਾਧਨਾ, ਜਿਹੜਾ ਗੁਰੂ ਦਾ ਮੰਤਰ ਹੈ ਉਹਦੀ ਵਿਚਾਰ ਕਰਨੀ, ਅੰਤਰਾਤਮੇ ਸਰੀਰ ਨਾਲ ਬੈਠਣਾ ਔਰ ਉਹਨੂੰ ਵਾਹਿਗੁਰੂ ਵਾਹਿਗੁਰੂ ਕਰਦਿਆਂ ਮਨ ਉਹਦੇ ਵਿੱਚ ਰੱਖਣਾ।
ਤਹ ਸੋ ਇਹ ਬਸ ਹੋਤ ਹੈ, ਔਰ ਉਪਾਵ ਨ ਕੋਇ।
ਏਦਾਂ ਇਹ ਮਨ ਵਸ 'ਚ ਹੁੰਦਾ। ਮਹਾਰਾਜ ਕਹਿੰਦੇ ਔਰ ਉਪਾਵ ਨਾ ਕੋਈ। ਮਹਾਰਾਜ ਨੇ ਕਹਿਤਾ ਹੋਰ ਕੋਈ ਰਸਤਾ ਹੀ ਨਹੀਂ ਮਨ ਨੂੰ ਵਸ ਕਰਨ ਦਾ, ਗੁਰ ਮੰਤਰ ਤੋਂ ਬਿਨਾਂ ਇਹ ਮਨ ਵਸ ਨਹੀਂ ਹੁੰਦਾ।
ਚੌਪਈ ਬੂਝਾ ਸਮਸ ਸ਼ਬਦ ਕੋ ਕੌਣ।
ਸ਼ਮਸ ਕਹਿਣ ਲੱਗਿਆ ਮਹਾਰਾਜ ਜੀ ਕਿਰਪਾ ਕਰਕੇ ਦੱਸੋ ਜੀ ਕਿਹੜਾ ਸ਼ਬਦ ਹੈ?
ਸੁਨ ਬੋਲੇ ਗੁਰ ਕਰੁਣਾ ਭੌਣ।
ਮਹਾਰਾਜ ਕਿਹੜੇ ਸ਼ਬਦ ਦੇ ਨਾਲ ਇਹ ਮਨ ਵਸ 'ਚ ਹੁੰਦਾ ਹੈ, ਕਿਹੜੇ ਵਿਚਾਰਾਂ ਨੂੰ ਮਨ ਵਿੱਚ ਧਾਰ ਕੇ ਰੱਖਣਾ ਚਾਹੀਦਾ ਇਹ ਦੱਸੋ। ਮਹਾਰਾਜ ਕਹਿਣ ਲੱਗੇ
ਜਗ ਝੂਠੋ ਆਸੋ ਦਿੜ ਜਾਣਾ।
ਮਹਾਰਾਜ ਕਹਿੰਦੇ ਮਨ ਨੂੰ ਇਹ ਸਮਝਾ ਕੇ ਰੱਖੋ ਵੀ ਜੱਗ ਝੂਠਾ, ਇੱਥੇ ਸਦਾ ਨਹੀਂ ਰਹਿਣਾ।
ਮ੍ਰਿਗ ਤ੍ਰਿਸ਼ਨਾ ਕੇ ਨੀਰ ਸਮਾਨਾ।
ਜਿੱਦਾਂ ਮਿਰਗ ਰੇਗਿਸਤਾਨ ਦੇ ਅੰਦਰ ਪਾਣੀ ਦਾ ਪਿਆਸਾ ਹੋਵੇ ਤੇ ਕਈ ਵਾਰ ਰੇਗਿਸਤਾਨ ਦੇ ਅੰਦਰ ਧੁੱਪ ਪੈ ਕੇ ਮਿੱਟੀ ਦੇ ਉੱਤੇ, ਰੇਤਾ ਉੱਤੇ ਵੀ ਇਦਾਂ ਲੱਗਦਾ ਪਾਣੀ ਹੈ। ਇਦਾਂ ਹੀ ਇਹ ਸੰਸਾਰ ਸਤ ਵਸਤੂ ਪ੍ਰਤੀਤ ਹੁੰਦਾ ਹੈ।
ਸਹਸੋ ਕਛ ਸੰਕਲਪ ਨ ਕਰੀਏ।
ਇਦਾਂ ਹੀ ਇਹਨੂੰ ਸਮਝ ਲੈਣਾ ਇਸ ਦੀ ਸੱਚਾਈ ਨੂੰ,
ਝੂਠ ਜਾਨ ਮਨ ਤੇ ਪਰ ਹਰੀਏ।
ਇਸ ਦੀ ਅਸਲੀਅਤ ਨੂੰ ਜਾਣ ਕੇ ਵੀ ਇਹ ਦਿਖਦਾ ਜ਼ਰੂਰ ਹੈ ਪਰ ਹੈ ਨਹੀਂ।
ਸੰਸੇ ਸਿੰਘ ਧਨ ਲੈ ਕਰ ਮਾਹੀ।
ਮਹਾਰਾਜ ਸਾਹਿਬ ਕਹਿੰਦੇ ਇਦਾਂ ਜਿੱਦਾਂ ਕੋਈ ਆਖੇ ਵੀ ਸ਼ਾਹੇ ਦੇ ਸਿੰਗ ਹੁੰਦੇ ਆ, ਹੁੰਦੇ ਨਹੀਂ, ਪਰ ਸੁਪਨੇ 'ਚ ਦਿਖ ਜਾਂਦੇ ਆ। ਕਈ ਵਾਰੀ ਸੁਪਨਾ ਐਸਾ ਹੀ ਹੁੰਦਾ ਹੈ। ਮਹਾਰਾਜ ਕਹਿੰਦੇ ਇਦਾਂ ਗੱਲ ਹੈ,
ਰੀਪ ਜਿਤਨ ਇਛ ਕੋ ਨਾ ਕਰਾਹੀ।
ਜੋ ਮਰਜ਼ੀ ਕਰੀ ਜਾਵੇ, ਕੋਈ ਆਖੇ ਜੀ ਸ਼ਾਹੇ ਦੇ ਸਿੰਘਾਂ ਦਾ ਮੈਂ ਧਨੁਖ ਬਣਾ ਲਵਾਂਗਾ, ਇਦਾਂ ਨਹੀਂ ਬਣ ਸਕਦਾ।
ਹਰੀ ਲਤਾ ਪੀ ਬੀਚ ਆਕਾਸ਼ਾ।
ਤੇ ਜਿੱਦਾਂ ਆਕਾਸ਼ ਦੇ ਅੰਦਰ ਕਈ ਵਾਰੀ ਉਹ ਬੇਲ ਜੀ ਨਜ਼ਰ ਆਉਂਦੀ ਹੈ, ਉਹ ਦਿਖਦੀ ਜ਼ਰੂਰ ਹੈ, ਪਰ ਵਾਸਤਵ ਦੇ ਅੰਦਰ ਉਹ ਸੂਰਜ ਦੀਆਂ ਕਿਰਨਾਂ ਜਦੋਂ ਪਾਣੀ ਨਾਲ ਮਿਲਦੀਆਂ ਬੱਦਲਾਂ ਦੇ ਵਿੱਚ ਦੀ, ਉਹਨਾਂ ਦੇ ਕਰਕੇ ਰੋਸ਼ਨੀ ਬਣ ਜਾਂਦੀ ਹੈ। ਉਹ ਹੁੰਦੀ ਕੋਈ ਹੈ ਨਹੀਂ। ਕਈ ਵਾਰੀ ਕਹਿੰਦੇ ਆ ਅਸੀਂ ਪਤਾ ਨਹੀਂ ਕੀ ਲਾਸ਼ ਜੀ ਪਾਈ ਹੈ, ਵਾਸਤਵ ਦੇ ਅੰਦਰ ਉਹ ਹੁੰਦੀ ਭੁਲੇਖੇ ਨਾਲ ਹੈ, ਕਿਸੇ ਦੇ ਕਰਕੇ ਬਣੀ ਹੁੰਦੀ ਹੈ, ਉਹਦਾ ਨਿੱਜੀ ਕੋਈ ਸਰੂਪ ਨਹੀਂ ਹੁੰਦਾ।
ਤਿਸ ਕੇ ਪੁਸ਼ਪ ਕੌਣ ਅਰ ਕਰ ਆਸਾ।
ਜਿੱਦਾਂ ਕੋਈ ਆਖੇ ਵੀ ਆਸਮਾਨ ਵਿੱਚ ਵੇਲ ਲੱਗੀ ਹੈ, ਉਹਦੇ ਕੌਣ ਫੁੱਲ ਤੋੜ ਸਕਦਾ ਹੈ।
ਹਰ ਚੰਦੋਰੀ ਕੇਰ ਬਜਾਰਾ।
ਜਿੱਦਾਂ ਕੋਈ ਕਹਿੰਦਾ ਵੀ ਰੱਬ ਦੀ ਇੱਕ ਹਰੀ ਚੰਦ ਰਾਜੇ ਦੀ ਨਗਰੀ ਆਸਮਾਨ ਚ ਉੱਡੀ ਫਿਰਦੀ ਹੈ। ਮਹਾਰਾਜ ਕਹਿੰਦੇ ਇਹ ਕਿਸੇ ਨੇ ਦੇਖੀ ਤਾਂ ਨਹੀਂ, ਇਹ ਸਾਰੀਆਂ ਗੱਲਾਂ ਨੇ।
ਫੁਰੇ ਨਾ ਇਹ ਕਰਣੋ ਵਿਵਹਾਰਾ।
ਏਦਾਂ ਹੀ ਜਿੱਦਾਂ ਮਹਾਰਾਜ ਕਹਿੰਦੇ ਮਿਰਗ ਨੂੰ ਭਟਕਦਾ ਪਰ ਪਾਣੀ ਨਹੀਂ ਹੁੰਦਾ ਅਸਲੀਅਤ ਚ ਉਹ। ਏਦਾਂ ਹੀ ਜਿੱਦਾਂ ਆਸਮਾਨ ਵਿੱਚ ਕਦੇ ਬੇਲ ਉੱਗੀ ਨਹੀਂ, ਕਿਸੇ ਨੇ ਉਹਦੇ ਫੁੱਲ ਨਹੀਂ ਵੇਖੇ, ਕਦੇ ਕਿਸੇ ਨੇ ਸ਼ਾਹੇ ਦੇ ਸਿੰਗ ਨਹੀਂ ਵੇਖੇ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਜਿੱਦਾਂ ਹਰੀ ਚੰਦ ਰਾਜੇ ਦੀ ਨਗਰੀ ਕਿਸੇ ਨਹੀਂ ਦੇਖੀ, ਮੰਨੀਆਂ ਜ਼ਰੂਰ ਜਾਂਦੀਆਂ ਪਰ ਅਸਲੀਅਤ ਦੇ ਵਿੱਚ ਦੇਖੀਆਂ ਕਿਸੇ ਨਹੀਂ। ਮਹਾਰਾਜ ਕਹਿੰਦੇ ਏਦਾਂ ਹੀ ਇਹ ਚੀਜ਼ਾਂ ਇਹ ਸੰਸਾਰ ਨੂੰ ਮੰਨਦੇ ਜ਼ਰੂਰ ਆ, ਪਰ ਵਾਸਤਵ ਦੇ ਅੰਦਰ ਹੁੰਦਿਆਂ ਹੋਇਆਂ ਵੀ ਇਹ ਅਣਹੋਇਆ ਹੈ।
ਤਿਉ ਆਸਤ ਲਖੇ ਜਗ ਪਰ ਪੰਚਾ।
ਏਦਾਂ ਹੀ ਇਸ ਜੱਗ ਦੇ ਪ੍ਰਪੰਚ ਨੂੰ ਅਸੱਤ ਜਾਣਨਾ ਕਰੋ,
ਕਿਉ ਸੰਕਲਪ ਉਠਾਵੈ ਰੰਚਾ।
ਏਦਾਂ ਮਨ ਵਿੱਚ ਸੰਕਲਪ ਨਾ ਉਠਾਵੇ,
ਸਤਿਗੁਰ ਬਚਨ ਹਿਰਦੇ ਦ੍ਰਿੜ ਧਾਰਾ।
ਗੁਰੂ ਦੇ ਵਚਨਾਂ ਨੂੰ ਹਿਰਦੇ ਵਿੱਚ ਦ੍ਰਿੜ ਮੰਨੇ।
ਸੁਧ ਆਤਮੈ ਜਗਤ ਵਿਸਾਰਾ।
ਏਦਾਂ ਸ਼ੁੱਧ ਆਤਮਾ ਦੇ ਨਾਲ ਕਮਾਈ ਕਰੀਏ, ਜਗਤ ਨੂੰ ਭੁਲਾ ਕੇ ਰੱਖੀਏ।
ਮਨ ਉਪਜੀ ਤਨ ਕੀ ਇਹ ਰੀਤਾ।
ਮਹਾਰਾਜ ਕਹਿੰਦੇ ਏਦਾਂ ਮਨ ਜਿੱਤਿਆ ਜਾਂਦਾ। ਮਨ ਨੂੰ ਜਿੱਤਣ ਵਾਸਤੇ ਬੈਰਾਗ ਤੋਂ ਬਿਨਾਂ ਹੋਰ ਕੋਈ, ਬਿਨ ਬੈਰਾਗ ਨਾ ਛੂਟਸ ਮਾਇਆ, ਗੁਰਬਾਣੀ ਦਾ ਸ਼ਬਦ ਹੈ। ਜਿੰਨਾ ਚਿਰ ਬੰਦੇ ਦੇ ਅੰਦਰ ਦ੍ਰਿੜ ਵੈਰਾਗ ਨਹੀਂ ਹੁੰਦਾ, ਉਤਨਾ ਸਮਾਂ ਮਾਇਆ ਨਹੀਂ ਛੁੱਟ ਸਕਦੀ ਹੈ ਜੀ।
ਪਾਵੈ ਸੁਖ ਜੋ ਕਰਹਿ ਧਰ ਚੀਤਾ।
ਮਹਾਰਾਜ ਕਹਿੰਦੇ ਜਿਹੜਾ ਬੈਰਾਗ ਧਾਰਨ ਕਰਕੇ ਨਾਮ ਜਪਦਾ ਫੇਰ ਉਦੋਂ ਸੁੱਖ ਮਿਲਦਾ ਹੈ।
ਪੀਰ ਬਿਹਾਵਲ ਹਤ ਇਕ।